ਪੰਜਾਬ ਵਾਲਿਓ, ਹਾਈਵੇਆਂ ਦਾ ਜ਼ਮਾਨਾ ਹੁਣ ਚਲਾ ਗਿਆ, ਹੁਣ ਜ਼ਮਾਨਾ ਆ ਚੁੱਕਿਆ ਐਕਸਪ੍ਰੈਸ ਵੇ ਦਾ। ਤੇ ਆਪਾਂ ਇਸ ਵਕਤ ਜਿਹੜੀ ਜਗ੍ਹਾ ਦੇ ਉੱਤੇ ਖੜੇ ਆ ਨਾ, ਇਹ ਵੀ ਇੱਕ ਐਕਸਪ੍ਰੈਸ ਵੇ ਹੈ। ਪੰਜਾਬ ਦੇ ਵਿੱਚੋਂ ਵੀ ਕਈ ਐਕਸਪ੍ਰੈਸ ਵੇ ਨਿਕਲ ਰਹੇ ਆ। ਇਹ ਜਿਹੜਾ ਹਾਈਵੇ ਤੁਸੀਂ ਦੇਖ ਰਹੇ ਹੋ, ਇਹ ਹਾਈਵੇ ਵੀ ਪੰਜਾਬ ਨੂੰ ਜਾਂਦਾ, ਇਹ ਐਕਸਪ੍ਰੈਸ ਵੇ ਹੈ। ਇਹ ਜਿਸ ਜਗ੍ਹਾ ਦੇ ਉੱਪਰ ਆਪਾਂ ਖੜੇ ਆ ਨਾ, ਇਹ ਵੀ ਇੱਕ ਐਕਸਪ੍ਰੈਸ ਵੇ ਹੈ ਤੇ ਇਹ ਸਿੱਧਾ ਪੰਜਾਬ ਨੂੰ ਜਾਂਦਾ ਹੈਗਾ। ਆਪਾਂ ਇਸ ਵਕਤ ਰਾਜਸਥਾਨ ਦੇ ਵਿੱਚ ਖੜੇ ਆਂਗੇ। ਇਹ ਦੇਸ਼ ਦਾ ਦੂਜਾ ਸਭ ਤੋਂ ਲੰਮਾ ਐਕਸਪ੍ਰੈਸ ਵੇ ਹੈਗਾ, 6 ਲਾਈਨਾਂ ਵਾਲਾ, 1256 ਕਿਲੋਮੀਟਰ ਲੰਮਾ ਹੈ। ਗੁਜਰਾਤ ਦੇ ਜਾਮਨਗਰ ਤੋਂ ਸ਼ੁਰੂ ਹੁੰਦਾ, ਉੱਥੋਂ ਰਾਜਸਥਾਨ, ਹਰਿਆਣਾ ਹੁੰਦਾ ਹੋਇਆ ਪੰਜਾਬ ਦੇ ਅੰਮ੍ਰਿਤਸਰ ਤੱਕ ਜਾਣਾ ਹੈ। ਇਹ ਐਕਸਪ੍ਰੈਸ ਵੇ ਤੇ ਹਾਈਵੇ ਦੇ ਵਿੱਚ ਫਰਕ ਕੀ ਹੁੰਦਾ, ਉਹ ਤੁਹਾਨੂੰ ਦੱਸਦੇ ਆ। ਇਹ ਪਹਿਲਾਂ ਤਾਂ ਵੀਰੇ ਇੱਥੇ ਦਿਖਾ ਦਈਏ ਆਪਾਂ ਤੁਹਾਨੂੰ ਵੀ 6 ਲਾਈਨਾਂ ਵਾਲਾ, ਤਿੰਨ ਇੱਧਰ ਤੇ ਤਿੰਨ ਉੱਧਰ। ਫਿਰ ਇਹ ਹੈਗਾ ਵੀ ਐਕਸੈਸ ਕੰਟਰੋਲਡ ਹਾਈਵੇ। ਆਹ ਤੁਸੀਂ ਦੇਖ ਸਕਦੇ ਆ, ਇਹ ਕੰਧ ਹੈ ਇਸ ਹਾਈਵੇ ਦੇ ਚਾਰੇ ਪਾਸੇ। ਇੱਧਰ ਤੁਸੀਂ ਦੇਖ ਲਓ, ਧੁਰ ਤੱਕ ਜਿੱਥੋਂ ਤੱਕ ਵੀ ਦੀਂਹਦਾ, ਇਹ ਕੰਧ ਹੀ ਕੰਧ ਹੈ। ਪਰਲੇ ਪਾਸੇ ਵੀ ਦਿਖਾ ਦਿੰਨੇ ਆਂਗੇ, ਹੋ ਉਧਰ ਵੀ ਕੰਧ ਹੈ। ਇਹ ਹੈਗਾ ਐਕਸੈਸ ਕੰਟਰੋਲਡ ਹਾਈਵੇ। ਇਸ ਹਾਈਵੇ ਦੇ ਉੱਪਰ ਜੋ ਤੁਸੀਂ ਜਾਓਗੇ, ਇੱਥੇ ਸਪੀਡ ਲਿਮਟ 100 ਦੀ ਹੈ। ਲੋਕ 110 20 ਤੇ ਆਮ ਹੀ ਇੱਥੇ ਜਾ ਰਹੇ ਆ। 100 ਤੇ ਤਾਂ ਗੱਡੀ ਆਰਾਮ ਨਾਲ ਜਾਣੀ ਜਾਣੀ ਹੈ ਵੀ ਤੁਸੀਂ ਘੰਟੇ ਦੇ ਵਿੱਚ 100 ਕਿਲੋਮੀਟਰ ਤੈਅ ਕਰੋਗੇ। ਉਸ ਤੋਂ ਇਲਾਵਾ ਬਈ ਇਹਦੇ ਵਿੱਚ ਸਿਸਟਮ ਵੱਖਰੇ ਇਹ ਹੋਣਗੇ ਵੀ ਇਹ ਤੇ ਇੱਕ ਤਾਂ ਐਕਸੈਸ ਕੰਟਰੋਲ ਹੋਣ ਕਰਕੇ ਇਹਦੇ ਉੱਪਰ ਤੁਸੀਂ ਆਹ ਦਿਖਾ ਦਿਓ ਵੀ ਹਾਈਵੇ ਤਾਂ ਟਿੱਬੇ ਦੇ ਉੱਤੋਂ ਕੱਢਿਆ ਹੈਗਾ। ਇਹ ਹਾਈਵੇ ਇੱਥੋਂ ਨੀਵਾਂ ਤੇ ਪਾਸੇ ਤੋਂ ਉੱਚਾ ਹੈਗਾ। ਇਹ ਤੇ ਨਾ ਕੋਈ ਕੁੱਤਾ, ਨਾ ਕੋਈ ਬਿੱਲਾ, ਨਾ ਮੱਝ, ਨਾ ਗਾਂ, ਨਾ ਕੋਈ ਪੈਦਲ ਬੰਦਾ, ਨਾ ਕੋਈ ਰੋਂਗ ਸਾਈਡ ਵਾਲਾ ਕੋਈ ਆਉਣ ਦੀ ਸੰਭਾਵਨਾ ਹੀ ਨਹੀਂ, ਕਿਉਂਕਿ 50-50 ਕਿਲੋਮੀਟਰ ਦੂਰ ਇਹਦੇ ਤੇ ਕੱਟ ਆਉਂਦੇ ਆ। ਘੱਟੋ ਘੱਟ 60 ਕਿਲੋਮੀਟਰ, 70 ਕਿਲੋਮੀਟਰ ਤੋਂ ਬਾਅਦ ਇਹਦੇ ਕੱਟ ਆਇਆ ਕਰੂਗਾ। ਬਾਕੀ ਇਹਦੇ ਵਿੱਚ ਕੀ ਆ ਬਈ, ਜਿਵੇਂ ਹੁੰਦਾ ਸਾਈਡ ਤੇ ਇਹ ਬੰਦ ਹੋਣ ਕਰਕੇ ਨਾ ਇਹ ਤੇ ਕੋਈ ਹੋਟਲ, ਨਾ ਕੋਈ ਢਾਬਾ, ਨਾ ਪੈਟਰੋਲ ਪੰਪ ਨਾਰਮਲ ਜਗ੍ਹਾ ਤੇ ਨਹੀਂ ਆਊਗਾ। ਇਹ ਹਾਈਵੇ ਵਾਲੀ ਇੱਕ ਜਗ੍ਹਾ ਛੱਡਣਗੇ ਜਿਹਨੂੰ ਕਿ ਰੈਸਟ ਏਰੀਆ ਕਹਿੰਦੇ ਆ। ਉਹ ਰੈਸਟ ਏਰੀਆ ਦੇ ਉੱਪਰ ਸਾਈਡ ਤੇ ਜਗ੍ਹਾ ਆਇਆ ਕਰੂਗੀ, ਪਹਿਲਾਂ ਬੋਰਡ ਲੱਗ ਗਿਆ ਹੋਊਗਾ ਤਾਂ ਵੀ ਰੈਸਟ ਏਰੀਆ ਆ ਗਿਆ। ਉੱਥੇ ਜਾਵਾਂਗੇ ਆਪਾਂ, ਉੱਥੇ ਹੀ ਪੈਟਰੋਲ ਪੰਪ ਹੋਊਗਾ, ਉੱਥੇ ਹੀ ਰੈਸਟੋਰੈਂਟ ਢਾਬਾ ਹੋਊਗਾ। ਤੁਸੀਂ ਕੋਈ ਖਾਣਾ ਪੀਣਾ, ਤੇਲ ਭਰਾਉਣਾ, ਕੋਈ ਕੰਮ ਧੰਦਾ ਹੋਰ ਹੈ, ਸਾਰਾ ਕੁਝ ਉੱਥੇ ਹੋਇਆ ਕਰੂ। ਉੱਥੋਂ ਕੰਮ ਆਪਣਾ ਕਰਕੇ ਤੁਸੀਂ ਹਾਈਵੇ ਦੇ ਉੱਤੇ ਫੇਰ ਚੜ੍ਹ ਜਾਓਗੇ। ਫੇਰ ਟੋਲ ਪਲਾਜ਼ੇ ਵਾਲਾ ਕੰਮ ਵੀ ਇਹਦੇ ਵਿੱਚ ਵੱਖਰਾ ਹੈ। ਨਾਰਮਲ ਕੀ ਹੁੰਦਾ ਆਪਣਾ ਵੀ ਟੋਲ ਪਲਾਜ਼ਾ ਜਦੋਂ ਆਉਂਦੇ ਆ ਤਾਂ ਸੜਕ ਦੇ ਵਿਚਾਲੇ ਟੋਲ ਪਲਾਜ਼ਾ ਆ ਜਾਂਦਾ, ਆਪਾਂ ਉੱਥੋਂ ਕਟਾਉਣੇ ਆਂਗੇ, ਹੋ ਸਕਦਾ ਆਪਾਂ 10 ਕਿਲੋਮੀਟਰ ਬਾਅਦ ਜਾ ਕੇ ਉਤਰ ਜਾਣਾ ਹੋਵੇ। ਪਰ ਇਹ ਚ ਟੋਲ ਪਲਾਜ਼ਾ ਦਾ ਸਿਸਟਮ ਬਾਈ ਵੱਖਰਾ ਹੈਗਾ। ਇਹਦੇ ਚ ਟੋਲ ਪਲਾਜ਼ਾ ਬਈ ਜਦੋਂ ਤੁਸੀਂ ਸੜਕ ਤੋਂ ਚੜ੍ਹਿਆ ਕਰੋਗੇ, ਕਿਉਂਕਿ ਇਹਦੇ ਚ ਐਂ ਨਹੀਂ ਵੀ ਤੁਸੀਂ ਕਿਤੋਂ ਵੀ ਚੜ੍ਹ ਗਏ, ਕਿਤੋਂ ਵੀ ਉਤਰ ਗਏ, ਉਹ ਸਿਸਟਮ ਨਹੀਂ ਹੈਗਾ, ਪਾਸਿਆਂ ਤੋਂ ਬੰਦ ਹੈ। ਤਾਂ ਇਹਦੇ ਚ ਜੇ ਮੰਨ ਲਓ 1200 ਕਿਲੋਮੀਟਰ ਦੀ ਸੜਕ ਹੈ ਤਾਂ ਇਹਦੇ ਚ ਵੱਧ ਤੋਂ ਵੱਧ 20-50 ਥਾਈਂ ਕੱਟ ਹੋਣਗੇ। ਜਦੋਂ ਤੁਸੀਂ ਚੜ੍ਹਿਆ ਕਰੋਗੇ ਤਾਂ ਬਈ ਟੋਲ ਪਲਾਜ਼ਾ ਉੱਥੇ ਲੱਗਿਆ ਹੋਇਆ ਕਰੂਗਾ, ਉੱਥੋਂ ਤੁਹਾਡੀ ਐਂਟਰੀ ਹੋ ਜੂ ਵੀ ਬੰਦਾ ਇਸ ਜਗ੍ਹਾ ਤੋਂ ਚੜ੍ਹ ਗਿਆ। ਉਦੋਂ ਮੁੜ ਕੇ ਤੁਸੀਂ 50, 100 ਕਿਲੋਮੀਟਰ ਜਾਣਾ, 200, 500, ਬੇਸ਼ੱਕ 1000 ਕਿਲੋਮੀਟਰ ਜਾਣਾ, 1000 ਤੱਕ ਤੁਹਾਨੂੰ ਰਾਹ 'ਚ ਟੋਲ ਨਹੀਂ ਆਊਗਾ। ਟੋਲ ਆਊਗਾ ਜਿੱਥੇ ਤੁਸੀਂ ਉਤਰੋਗੇ, ਉੱਥੇ ਦੁਬਾਰਾ ਉਤਰਨ ਲੱਗੇ ਫੇਰ ਟੋਲ ਲੱਗੂਗਾ। ਉਹ ਟੋਲ ਦੇ ਉੱਪਰ ਤੁਸੀਂ ਜਿੰਨੇ ਕਿਲੋਮੀਟਰ ਆਏ ਆ, ਉਹਦੇ ਤੁਹਾਡੇ ਤੋਂ ਪੈਸੇ ਲਏ ਜਾਇਆ ਕਰਨਗੇ। ਸੋ ਇਹ ਹੈਗਾ ਐਕਸਪ੍ਰੈਸ ਵੇ। ਆਪਾਂ ਰਾਜਸਥਾਨ ਦੇ ਵਿੱਚ ਬੀਕਾਨੇਰ ਦੇ ਕੋਲੇ ਖੜੇ ਆਂਗੇ, ਤਾਂ ਇਹ ਬੀਕਾਨੇਰ, ਜਾਮਨਗਰ, ਇੱਧਰ ਅੰਮ੍ਰਿਤਸਰ ਤੱਕ ਸਿੱਧਾ ਹਾਈਵੇ ਜਾਂਦਾ, ਬਠਿੰਡੇ ਕੋਲੋਂ ਦੀ ਵੀ ਲੰਘਦਾ ਇਹ। ਤੇ ਜਾਣਕਾਰੀ ਚੰਗੀ ਲੱਗੀ ਤਾਂ ਬਾਈ ਵੀਡੀਓ ਨੂੰ Like, ਸ਼ੇਅਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ।